ਅੰਮ੍ਰਿਤ ਛਕਣ ਤੋਂ ਬਾਅਦ ਸਿੰਘਾਂ ਦਾ ਦਾੜ੍ਹੀ ਕਾਲੀ ਕਰਨੀ ਜਾਂ ਦਾੜ੍ਹੀ ਦੇ ਵਿੱਚ ਕਰਲਿੰਗ ਪਵਾਉਣਾ।
ਉਹਨਾਂ ਨੂੰ ਕੱਟਣਾ, ਉਹਨਾਂ ਨੂੰ ਸਾੜਨਾ, ਉਹਨਾਂ ਨੂੰ ਘਸਾਣਾ, ਉਹਨਾਂ ਨੂੰ ਪੁੱਟਣਾ। ਕਈ ਇਦਾਂ ਪੁੱਟ ਲੈਂਦੇ ਆ, ਕਈ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਆ, ਹਨਾ, ਕਈ ਘਸਾ ਦਿੰਦੇ ਆ। ਇਹ ਹਰ ਤਰੀਕੇ ਦੇ ਨਾਲ ਨਜਾਇਜ਼ ਹੈ ਜੀ। ਕੀ ਕੀ ਕਰਾਂਗੇ ਆਪਾਂ? ਇਹ ਤਾਂ ਮੂੰਹ ਕਾਲਾ ਕਰਨ ਵਾਲੀ ਗੱਲ ਹੈ ਜੀ, ਸਿੱਧੀ ਗੱਲ ਹੈ। ਬਹੁਤ ਬੰਦਿਆਂ ਨੂੰ ਇਹ ਜਿਹੜਾ ਤੁਸੀਂ ਬਚਨ ਕੀਤਾ, ਗੁੱਸਾ ਲੱਗਦਾ ਇਹਨਾਂ ਗੱਲ। ਜਿਹੜਾ ਬੰਦਾ ਆਪਣਾ ਹਜੇ ਵੀ ਇਹ ਦਿਖਾਣਾ ਚਾਹੁੰਦਾ ਮੈਂ ਜਵਾਨ ਤੁਰਿਆ ਫਿਰਦਾ, ਕਿਤੇ ਨਾ ਕਿਤੇ ਉਹਦੇ ਮਨ ਵਿੱਚ ਕੋਈ ਵਿਕਾਰ ਹੈ। ਦੇਖੋ ਜੀ, ਜਿਹੜੀ ਅੰਮ੍ਰਿਤ ਛਕਣ ਤੋਂ ਬਾਅਦ ਕੇਸ ਨੇ ਨਾ ਜਿਹੜੇ, ਇਹਨਾਂ ਦੀ ਪੂਰਨ ਮੁਕੰਮਲ ਤੌਰ ਤੇ ਸੰਭਾਲ ਕਰਨੀ। ਜਿਸ ਕਰਮ ਦੇ ਨਾਲ ਕੇਸਾਂ ਦੀ ਬੇਅਦਬੀ ਹੋਵੇ, ਯਾਨੀ ਕੇਸ ਕਮਜ਼ੋਰ ਹੋਣ, ਭਾਵੇਂ ਉਹ ਕੱਲਾ ਕੱਟਣਾ ਨਹੀਂ, ਉਹਨਾਂ ਨੂੰ ਕੱਟਣਾ, ਉਹਨਾਂ ਨੂੰ ਸਾੜਨਾ, ਉਹਨਾਂ ਨੂੰ ਘਸਾਣਾ, ਉਹਨਾਂ ਨੂੰ ਪੁੱਟਣਾ। ਕਈ ਇਦਾਂ ਪੁੱਟ ਲੈਂਦੇ ਆ, ਕਈ ਉਹਨੂੰ ਅੱਗ ਲਾ ਕੇ ਸਾੜ ਦਿੰਦੇ ਆ, ਹਨਾ, ਕਈ ਘਸਾ ਦਿੰਦੇ ਆ। ਇਹ ਹਰ ਤਰੀਕੇ ਦੇ ਨਾਲ ਨਜਾਇਜ਼ ਹੈ ਜੀ। ਦੂਜੀ ਰਹੀ ਗੱਲ ਕੇਸਾਂ ਨੂੰ ਕਾਲੇ ਕਰਨ ਦੀ ਗੱਲ, ਕੀ ਕੀ ਕਰਾਂਗੇ ਆਪਾਂ? ਇਹ ਤਾਂ ਮੂੰਹ ਕਾਲਾ ਕਰਨ ਵਾਲੀ ਗੱਲ ਹੈ ਜੀ, ਸਿੱਧੀ ਗੱਲ ਹੈ। ਬਹੁਤ ਬੰਦਿਆਂ ਨੂੰ ਇਹ ਜਿਹੜਾ ਤੁਸੀਂ ਬਚਨ ਕੀਤਾ, ਗੁੱਸਾ ਲੱਗਦਾ ਇਹਨਾਂ ਗੱਲਾਂ ਦਾ, ਪਰ ਆਪਣੀ ਉਮਰ ਨੂੰ ਲੁਕਾਉਣ ਵਾਲੀ ਗੱਲ ਹੈ। ਕਹਿੰਦੇ ਜਿਹੜਾ ਬੰਦਾ ਦਾੜ੍ਹੀ ਕਾਲੀ ਕਰਦਾ, ਇਹਦਾ ਮਤਲਬ ਹਜੇ ਸੰਤੁਸ਼ਟ ਨਹੀਂ ਹੋਇਆ ਭੋਗਾਂ ਤੋਂ, ਹਜੇ ਵਿਕਾਰ ਲਈ ਫਿਰਦਾ ਮਨ। ਮਹਾਂਪੁਰਸ਼ ਗੁਰਮੁਖ ਗੁਰਮਤਿ ਦੀ ਭਾਸ਼ਾ 'ਚ ਚਿੱਟੇ ਕੇਸਾਂ ਨੂੰ ਹੀਰਾ ਕਹਿੰਦੇ ਆ।